ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਾਰੂ ਮਹੱਲਾ ਪਹਿਲਾ। ਸਾਚੀ ਕਾਰ ਕਮਾਵਣੀ ਹੋਰ ਲਾਲਚ ਵਾਦੇ। ਇਹ ਮਨ ਸਾਚੈ ਮੋਹਿਆ ਜਿਹਵਾ ਸਾਚੇ ਸਾਦੇ। ਬਿਨ ਨਾਵੈ ਕੋ ਰਸ ਨਹੀਂ ਹੋਰ ਚੱਲੈ ਬਿਖ ਲਾਦੇ। ਐਸਾ ਲਾਲਾ ਮੇਰੇ ਲਾਲ ਕੋ ਸੁਣ ਖਸਮ ਹਮਾਰੇ। ਜਿਉ ਫਰਮਾਵੈ ਤਿਉ ਚੱਲਾਂ ਸਚ ਲਾਲ ਪਿਆਰੇ। ਰਹਾਉ। ਆਂਦਨ ਲਾਲੇ ਚਾਕਰੀ ਗੋਲੇ ਸਿਰ ਮੇਰਾ। ਗੁਰ ਬਚਨੀ ਮਨ ਵੇਚਿਆ ਸ਼ਬਦ ਮਨ ਧੀਰਾ। ਗੁਰ ਪੂਰੈ ਸ਼ਾਬਾਸ ਹੈ ਕਾਟੈ ਮਨ ਪੀਰਾ। ਲਾਲਾ ਗੋਲਾ ਧਣੀ ਕੋ ਕਿਆ ਕਹੋ ਵਡਿਆਈਐ। ਭਾਣੈ ਬਖਸੈ ਪੂਰਾ ਧਣੀ ਸਚ ਕਾਰ ਕਮਾਈਐ। ਵਿਛੜਿਆਂ ਕੋ ਮੇਲ ਲਏ ਗੁਰ ਕੋ ਬਲ ਜਾਈਐ। ਲਾਲੇ ਗੋਲੇ ਮਤ ਖਰੀ ਗੁਰ ਕੀ ਮਤ ਨੀਕੀ। ਸਾਚੀ ਸੁਰਤ ਸੁਹਾਵਣੀ ਮਨਮੁਖ ਮਤ ਫਿੱਕੀ। ਮਨ ਤਨ ਤੇਰਾ ਤੂੰ ਪ੍ਰਭੂ ਸਚ ਧੀਰਗ ਧੁਰ ਕੀ। ਸਾਚੈ ਬੈਸਣ ਉਠਣਾ ਸਚ ਭੋਜਨ ਭਾਖਿਆ। ਚਿਤ ਸੱਚੈ ਬਿਤੋ ਸੱਚਾ ਸਾਚਾ ਰਸ ਚਾਖਿਆ। ਸਾਚੈ ਘਰ ਸਾਚੈ ਰਖੈ ਗੁਰ ਬਚਨ ਸੁ ਭਾਖਿਆ। ਮਨਮੁਖ ਕੋ ਆਲਸ ਕਾਣੋ ਫਾਥੇ ਉਜਾੜੀ। ਫਾਥਾ ਚੁਗੈ ਨਿਤ ਚੋਗੜੀ ਗਲਵੰਦ ਵਿਗਾੜੀ। ਗੁਰ ਪ੍ਰਸਾਦਿ ਮੁਕਤ ਹੋਏ ਸਾਚੀ ਨਿਤਤਾ ਨਿਜ ਤਾੜੀ। ਅਨਹਦ ਲਾਲਾ ਵੇਧਿਆ ਪ੍ਰਭ ਪ੍ਰੀਤ ਪਿਆਰੀ। ਬਿਨ ਸਾਚੈ ਜਿਉ ਜਲ ਵਲੋ ਝੂਠੇ ਵਿਕਾਰੀ। ਬਾਦ ਕਾਰਾ ਸਭ ਛੋਡਿਐ ਸਾਚੀ ਤਰ ਤਾਰੀ। ਜਿਨੀ ਨਾਮ ਵਿਸਾਰਿਆ ਤਿਨਾ ਠੌਰ ਨਾ ਠਾਉ। ਲਾਲੈ ਲਾਲਚ ਤਿਆਗਿਆ ਪਾਇਆ ਹਰਿ ਨਾਉ। ਤੂੰ ਬਖਸ਼ੈ ਤਾਂ ਮੇਲ ਲਹੈ ਨਾਨਕ ਬਲ ਜਾਉ। ਤੂੰ ਬਖਸ਼ੇ ਤਾਂ ਮੇਲ ਲਹੈ ਨਾਨਕ ਬਲ ਜਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।